ਪੰਜਾਬ 'ਚ ਸਵੇਰੇ ਤੋਂ ਹੀ ਹੋ ਰਹੀ ਲਗਾਤਾਰ ਬਰਸਾਤ ਨੇ ghaggar ਜਿਹੜਾ ਦਰਿਆ ਹੈ ਉਸਕਾ ਜਲ ਪੱਧਰ ਵਧਾਇਆ ਹੈ ਔਰ ਉਸ ਦੇ ਨਾਲ ਸਮਾਣਾ ਉਪਮੰਡਲ ਦੇ ਪਿੰਡ ਸੱਪਰਹੇੜੀ, ਛੰਨਾ ਅਤੇ ਰਤਨਹੇੜੀ ਤੇ ਹਰਿਆਣਾ ਦੇ ਕੈਥਲ ਜ਼ਿਲ੍ਹੇ ਦੇ ਪਿੰਡ ਭਾਟੀਆਂ ਤੇ ਰੱਤਾ ਖੇੜਾ ਦੇ ਵਿੱਚ ghaggar ਦਾ ਜਿਹੜਾ ਪਾਣੀ ਹੈ ਖੇਤਾਂ ਵਿੱਚ ਦਾਖਲ ਹੋਇਆ, ਜਿਸ ਦੇ ਨਾਲ ਕਿਸਾਨਾਂ ਦੀ ਫਸਲਾਂ ਪ੍ਰਭਾਵਿਤ ਹੋਈਆਂ। ਕਿਸਾਨ ਚਿੰਤਿਤ ਹੈ ਕਿ ਜਿਹੜਾ ghaggar ਦਾ ਪਾਣੀ ਜਿਸ ਤਰ੍ਹਾਂ ਵੱਧ ਰਿਹਾ ਹੈ ਔਰ ਜੇ ਹੋਰ ਜ਼ਿਆਦਾ ghaggar ਦਾ ਪਾਣੀ ਇਸ ਤਰ੍ਹਾਂ ਲਗਾਤਾਰ ਬਰਸਾਤ ਪਿੱਛੇ ਹੁੰਦੀ ਰਹੀ ਔਰ ਉਸ ਦੇ ਨਾਲ ਕਿਸਾਨਾਂ ਦੀ ਫਸਲਾਂ ਦੀ ਤਬਾਹੀ ਹੋਣੀ ਹੈ, ਕਿਉਂਕਿ ਇਸ ਵਕਤ ਕਿਸਾਨਾਂ ਦੀ ਫਸਲਾਂ ਤਿਆਰ ਹੈ। ਲੇਕਿਨ ਪ੍ਰਸ਼ਾਸਨ ਦੇ ਅਧਿਕਾਰੀ ਲਗਾਤਾਰ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ। sdm samana Richa Goyal ਵੱਲੋਂ ਸਮਾਣਾ ਦੇ ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਹੈ, ਸੱਪਰਹੇੜੀ ਹੈ, ਰਤਨਹੇੜੀ ਹੈ, ਛੰਨਾ ਹੈ ਤੇ ਕਈ ਹੋਰ ਜਿਹੜੇ ਪਿੰਡ ਹੈ, ਉਹਨਾਂ ਦਾ ਦੌਰਾ ਕੀਤਾ। ਜਾਣਕਾਰੀ ਦਿੱਤੀ ਕਿ ghaggar ਦਾ ਪਾਣੀ ਦਾ ਪੱਧਰ ਵਧਿਆ ਹੈ, ਲੇਕਿਨ ਉਹ ਖੇਤਾਂ ਤੱਕ ਦਾਖਲ ਹੋਵੇਗਾ। ਅਜੇ ਪਿੰਡਾਂ ਦੇ ਲੋਕਾਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਲੇਕਿਨ ਪ੍ਰਸ਼ਾਸਨ ਚੌਕਸ ਹੈ। ਕਿਸੇ ਤਰ੍ਹਾਂ ਕੀ ਵੀ ਕਿਸਾਨਾਂ ਨੂੰ ਮੁਸ਼ਕਿਲ ਜਾਂ ਲੋਕਾਂ ਨੂੰ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਹਰ ਤਰ੍ਹਾਂ ਕੀ ਰਾਹਤ ਸਮੱਗਰੀ ਵੀ ਅਸੀਂ ਪਹੁੰਚਾਵਾਂਗੇ। ਲੇਕਿਨ ਬਰਸਾਤ ਨਹੀਂ ਰੁਕਦੀ ਤਾਂ ghaggar ਦਾ ਪਾਣੀ ਇਸ ਖਾਸ ਤੌਰ ਤੇ ਸਮਾਣਾ ਦੇ ਸ਼ੁਤਰਾਣਾ ਹਲਕੇ ਦੇ ਜਿਹੜੇ 20-22 ਪਿੰਡ ਪੈਂਦੇ ghaggar ਦੇ ਕੰਢੇ ਤੇ, ਉਹਨਾਂ ਨੂੰ ਨੁਕਸਾਨ ਜ਼ਰੂਰ ਪਹੁੰਚਾਵੇਗਾ।
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਇਹ ਆਪਾਂ ਕਿੱਥੇ ਖੜੇ ਹਾਂ? ਸੱਪਰਹੇੜੀ ਪਿੰਡ ਹੈ?
ਸੱਪਰਹੇੜੀ, ਹਾਂ, ਪਿੰਡ ਪੁਲ ਦੇ ਉੱਪਰ ਖੜਿਆ, ਨਦੀ ਦੇ ਪੁਲ ਤੇ।
ਅੱਛਾ।
ghaggar ਹੁਣ ਅੱਜ ਸਵੇਰ ਤੋਂ ਹੀ ਲੱਗਿਆ ਚੜ੍ਹਨਾ, ਅੱਜ ਹੁਣ ਫਟਾਫਟ ਚੜ੍ਹ ਰਿਹਾ, ਪੂਰਾ ਪਾਣੀ ਹੁਣ ਆ ਰਿਹਾ ਹੈ।
ਕਿਹੜੇ ਕਿਹੜੇ ਪਿੰਡ ਲੱਗ ਰਹੇ ਨਾਲ ਇਹਦੇ?
ਇਹ ਨਾਲ ਆ ਰੱਤਾ ਖੇੜਾ ਪਿੰਡ ਹੈ, ਆਪਣਾ ਛੰਨਾ ਪਿੰਡ ਹੈ, ਆਪਣਾ ਪਿੰਡ ਹੈ, ਔਰ ਨਾਲ ਪਿੱਛੇ ਸਮਾਨਪੁਰ ਹੈ। ਇਹ ਪਾਣੀ ਤਾਂ ਬਹੁਤ ਦੂਰ ਤੱਕ ਚਲਿਆ ਜਾਂਦਾ ਫਿਰ ਜਦੋਂ ਪੂਰਾ ਆ ਜਾਂਦਾ ਪਾਣੀ। ਪੂਰੀ ਪੂਰੀ ਹੁਣ ਤਾਂ ਨੀਂਦ ਨਹੀਂ ਆ ਰਹੀ ਕਿਸੇ ਨੂੰ, ਚਿੰਤਾ ਇਦੋਂ ਵੱਧ ਕੀ ਹੋਈ, ਜੀਰੀਆਂ ਪੱਕੀਆਂ ਪਈਆਂ ਨੇ, ਪਾਣੀ ਪੈਣਾ ਸ਼ੁਰੂ ਹੋ ਗਿਆ ਜੀਰੀਆਂ 'ਚ। ਸਾਡੀ ਤਾਂ ਉਮਰ ਤੋਂ ਪਹਿਲਾਂ ਹੀ ਚੱਲ ਰਿਹਾ ਸੀ ਵੀ ਇਹ ਤਾਂ ਜਿੰਨਾ ਜਦੋਂ ਦਾ ਬੰਨ੍ਹ ਬੱਧਿਆ ਇਹ ਹਰਿਆਣਾ ਪੰਜਾਬ ਜਦੋਂ ਵੱਖਰੇ ਹੋਏ ਨੇ, ਉਦੋਂ ਹਰਿਆਣਾ ਸਰਕਾਰ ਨੇ ਬੰਨ੍ਹ ਬੰਨ੍ਹਤਾ ਇਹ। ਹਾਂ, ਜਦੋਂ ਅਲੱਗ-ਅਲੱਗ ਹੋਏ ਨੇ ਦੋ ਸੂਬੇ ਨਾ, ਉਦੋਂ ਦਾ ਮਾਰ ਹੀ ਹੈ ਵੈਸੇ ਪਿੰਡਾਂ ਨੂੰ। ਹਾਂ, ਉਦੋਂ ਬਾਅਦ ਮਾਰ ਪੈਣ ਲੱਗਿਆ।
ਮਾਰ ਪੈਣ ਲੱਗੀ।
ਪਹਿਲਾਂ ਕਹਿੰਦੇ ਘੱਟ ਸੀਗਾ, ਜਿਹੜੇ ਸਾਡੇ ਬਜ਼ੁਰਗ ਕਹਿੰਦੇ ਪਹਿਲਾਂ ਪਤਲਾ ਪਾਣੀ ਆਉਂਦਾ ਸੀ, ਚਲਾ ਜਾਂਦਾ ਸੀਗਾ। ਜਦੋਂ ਹਾਂ, ghaggar ਤੇ ਲਾਇਆ।
ghaggar ਤੇ ਬੰਨ੍ਹ ਲਿਆ ਸੀ ਹਰਿਆਣੇ ਵਾਲਿਆਂ ਨੇ?
ਇਹ ਹਾਲਾਤ ਤਾਂ ਬਹੁਤ ਮਾੜੇ ਹੀ ਨੇ ਜੀ, ਤੁਹਾਨੂੰ ਦਿਖ ਹੀ ਰਿਹਾ ਸਾਰੇ। ਇਹ ਜਿੱਦਾਂ ਦਾ ਇਹ ਸਾਡੇ ਬੰਨ੍ਹ ਬੰਨ੍ਹਿਆ, ਉਦੋਂ ਦਾ ਸਾਨੂੰ ਇਹ ਜ਼ਿਆਦੇ ਇਹਦੀ ਮਾਰ ਪੈਣ ਲੱਗੀ ਹੈ। ਅੱਗੇ ਖੁੱਲ੍ਹਾ ਪਾਣੀ ਚੱਲਦਾ ਸੀ। ਅੱਛਾ, ਬੰਨ੍ਹ ਇਹ ਹਰਿਆਣੇ ਵਾਲਿਆਂ ਨੇ ਬੰਨ੍ਹਿਆ।
ਬੰਨ੍ਹ ਕਿਹਨੇ ਬਣਾਇਆ, ਹਰਿਆਣੇ ਵਾਲਿਆਂ ਨੇ?
ਅੱਛਾ, ਬੰਨ੍ਹ ਵੀ ਇਹ ਜੇ ਹੇਰਾਫੇਰੀ ਹੋਈ ਹੈ, ਬੰਨ੍ਹ ਇਹ ਜਾਣਾ ਸੀ ਸਿਉਂ ਮਾਜਰੇ ਦੇ ਉੱਪਰ ਦੀ। ਇਹਨਾਂ ਨੇ ਫਿਰ ਇੱਥੇ ਮਿਲ ਕੇ, ਓਮ ਵਰਮਾ ਜੈਨ ਹੁੰਦੀ ਸੀ ਇੱਥੇ ਮੰਤਰੀ।
ਕਿਹੜੇ ਪਿੰਡ ਦੇ ਕੋਲ ਬਣਾਇਆ ਇਹ?
ਇਹ ਰੱਤੇ ਖੇੜੇ ਦੇ ਕੋਲ ਦੀ ਹੋ ਕੇ ਜੀ, ਇਹ ਬਣਿਆ ਤਾਂ ਪਰਾਂ ਸਿਉਂ ਮਾਜਰੇ ਦੇ ਉੱਪਰ ਦੀ ਸੀਗੀ, ਰੱਤੇ ਖੇੜੇ ਤੋਂ ਸਿਉਂ ਮਾਜਰੇ ਨੂੰ। ਇਹਨਾਂ ਨੇ ਉੱਥੋਂ ਕੱਟ ਪਾ ਕੇ ਇੱਧਰ ਭਾਟੀਆਂ ਦੇ ਇੱਧਰ ਦੀ ਲਿਆ ਕੇ ਮਰੌੜੀ ਨੂੰ, ਮਰੌੜੀ ਦੀ ਸੇਧ ਨੂੰ ਲਾਤਾ ਇਹ।
ਤੇ ਆਪਣੇ ਕਿੰਨੇ ਪਿੰਡ ਪ੍ਰਭਾਵਿਤ ਹੋ ਰਹੇ ਇਹਦੇ ਨਾਲ?
ਇਹ ਸਾਡੇ ਇੱਥੇ ਮੇਰਾ ਖਿਆਲ 20-25 ਪਿੰਡ ਦੇ ਕਰੀਬ ਇਹ ਥੱਲੇ ਆ ਰਹੇ ਨੇ ਪਾਣੀ ਦੇ।
ghaggar ਦਾ ਹੁਣ ਪਾਣੀ ਦਿਖ ਰਿਹਾ ਸਾਹਮਣੇ।
ਹਾਂਜੀ, ਹਾਂ।
ਇਹ ਕਿੰਨੇ ਏਰੀਏ ਮੇਂ ਫੈਲ ਰਿਹਾ ਹੈ?
ਇਹ ਏਰੀਏ 'ਚ ਮੇਰਾ ਖਿਆਲ 400-500 ਏਕੜ 'ਚ ਤਾਂ ਹੋਣਾ ਆਪਣੇ ਏਰੀਏ।
ਇਸ ਵਕਤ?
ਹਾਂਜੀ, 400-500 ਏਕੜ 'ਚ। ਹਾਂਜੀ।
ਆਪਣੇ
ਹਲੇ ਤਾਂ ਸ਼ੁਰੂ ਹੋਇਆ ਜੀ, ਹਲੇ ਤਾਂ ਇੱਧਰਲਾ ਏਕੜ ਵੱਧ ਪਿਆ ਹੈ, ਚਾਬੇ ਦਾ ਵੱਧ ਪਿਆ ਹੈ ਤੇ ਰੱਤੇ ਖੇੜੇ ਦਾ ਪਿਆ ਜੀ, ਹਲੇ ਤਾਂ ਬਹੁਤ ਪਿਆ ਹੈ। ਹਲੇ ਤਾਂ ਸਾਡੇ ਪੰਜਾਬ ਦੇ ਜਿਹੜੇ ਏਰੀਆ, ਸਪਰੇੜੀ ਦਾ ਏਰੀਆ ਹੈ, ਉਹ 500 ਏਕੜ ਤੱਕ ਹੈ ਸਾਡਾ ਜੀ।
ਤੇ ਪਟਿਆਲਾ ਨਦੀ ਦੀ ਕੀ ਪੋਜੀਸ਼ਨ ਹੈ?
ਪਟਿਆਲਾ ਨਦੀ ਦਾ ਦੇਖੋ ਹਲੇ
ਬੈਕ ਮਾਰ ਰਹੀ ਹੈ।
ਨਦੀ 'ਚ ਪਾਣੀ ਘੱਟ ਹੈ।
ਇਹ ਨਦੀ 'ਚ ਪਾਣੀ ਘੱਟ ਹੈ, ਇਹ ghaggar ਬੈਕ ਮਾਰ ਰਿਹਾ ਜੀ। ghaggar ਦਾ ਪਾਣੀ ਹੈ, ਮਾਰਕੰਡੇ ਦਾ ਪਾਣੀ, ਡਾਂਗਰੀ ਦਾ ਪਾਣੀ, ਇਹ ਚਾਰ ਪੰਜ ਦਰਿਆ ਇਹਦੇ ਵਿੱਚ ਆ ਕੇ ਪੈ ਜਾਂਦੇ ਨੇ। ਹੈ ਜੀ। ਇਹਦੇ
ਹਜ਼ਾਰਾਂ ਏਕੜ ਫਸਲ ਆ ਜਾਂਦੀ ਹੈ ਚਪੇਟ ਦੇ ਜਦ ਸਾਡਾ ghaggar?
ਇਹ ghaggar ਤਾਂ ਮੈਨੂੰ ਐਂ ਲੱਗਦਾ ਵੀ 500 ਏਕੜ ਤਾਂ ਸਾਡੇ ਬਣ ਜਾਂਦਾ। ਦੇਖੋ ਉਹ ਪਿੰਡ ਕਿੱਡੇ ਕਿੱਡੇ ਪਏ ਨੇ, ਹਜ਼ਾਰੋਂ ਹਜ਼ਾਰੋਂ ਲੱਖੋਂ ਏਕੜ ਦਾ ਹਿਸਾਬ ਹੀ ਬਣ ਜਾਂਦਾ ਜੀ। ਇਹ ਕਿੰਨੇ ਪਿੰਡ ਹਰਿਆਣੇ ਦੇ ਵੀ ਆ ਜਾਂਦੇ ਨੇ। ਦੇਖੋ ਅਸੀਂ ਪੰਜਾਬ ਨੂੰ ਕਹੀਏ ਤੇ ਬਾਕੀ ਸਾਡੇ ਪੰਜਾਬ ਦੇ ਤਾਂ ਹੈ ਹੀ ਹੈ, ਪੰਜਾਬ 'ਚੋਂ ਤਾਂ ਸਾਡੇ ਇੱਕ 5-4 ਕਿੱਲੇ ਬਚਦੇ ਨੇ, ਜਿੰਨੇ ਸਾਡੇ ਸਪਰੇੜੀ ਦੇ ਨੇ, 5-4 ਕਿੱਲੇ ਬਚਣਗੇ, ਉਹ ਵੀ ਮੁਸ਼ਕਲ ਹੈ। ਇਹ ਤੋਂ ਪਿਛਲੇ ਸਾਲ ਆਇਆ ਸੀ, ਉਹ ਸਮਾਨਪੁਰ ਵੀ ਟੱਪ ਗਿਆ ਸੀ ਪਾਣੀ। ਹਾਂਜੀ, ਉਦੋਂ ਕੁਝ ਵੀ ਨਹੀਂ।
ਕੀ ਕਹਿੰਦੇ ਤੁਸੀਂ?
ਮੇਰਾ ਕਹਿਣ ਦਾ ਭਾਵ ਇਹ ਆ ਜੀ, ਇਹ ਪਾਣੀ ਆਉਣ ਤੋਂ ਪਹਿਲਾਂ ਜੇ ਇਸ ghaggar ਦੀ ਸਫਾਈ ਹੋ ਜਾਵੇ ਨਾ, ਜਿੰਨਾ ਪਾਣੀ ਆ ਹੁਣ ਚੱਲ ਰਿਹਾ ਤੇ ਅੱਧਾ ਵੀ ਨਾ ਚੱਲੇ ਜੀ। ਇਹਦੇ 'ਚ ਅੜੰਗਾ ਬਹੁਤ ਆ, ਬੜੇ ਬੜੇ ਰੁੱਖ ਖੜੇ ਨੇ ਜਿਹੜੇ ਸਫਾਈ ਹੋਣ ਵਾਲੇ ਨੇ, ਸਰਾਕੜਾ ਜਾਂ ਬਹੁਤ ਖੜਿਆ ਇਹਦੇ 'ਚ। ਇਹ ਸਫਾਈ ਸਾਰੀ ਹੋ ਜਾਵੇ ਤੇ ਇਧਰ ਗੁਰਦਿਆਲਪੁਰ ਵਾਲਾ ਬੀੜ ਨੇੜੇ ਨੇੜੇ ਚੱਕਿਆ ਜਾਵੇ ਤੇ ਇੱਥੇ ਪਾਣੀ ਉਛਲੇ ਹੀ ਨਾ ਜੀ।
ghaggar ਦੇ ਜੀ ਇਸ ਟਾਈਮ ਜਿਹੜੀ ਹੈਗਾ ਜੀ, ਦੇਖ ਸਕਦੇ ਹੋ ਜੀ, ਇਹ ਪੈਲੀਆਂ ਦੇ ਵਿੱਚ ਪਾਣੀ ਜਿਹੜਾ ਅੱਜ ਸਵੇਰ ਦਾ ਬਾਹਰ overflow ਹੋ ਕੇ ਨਿਕਲ ਚੁੱਕਿਆ ਹੈ। ਸਾਹਮਣੇ ਕੈਮਰਾਮੈਨ ਨੂੰ ਕਹਿੰਦੇ ਵਿਖਾ ਸਕਦੇ ਹੋ ਜੀ।
ਹਾਂ, ਇਹ ਕਿੰਨੇ ਕਿ ਖੇਤਾਂ 'ਚ ਪਾਣੀ ਦਾਖਲ ਹੋ ਗਿਆ?
ਹਾਂਜੀ, ਖੇਤਾਂ 'ਚ ਦਾਖਲ ਹੋ ਗਿਆ ਜੀ।
ਤੇ ਕੀ ਹਾਲਾਤ ਬਣਨੇ?
ਹਾਲਾਤ ਤਾਂ ਦੇਖੋ ਜੀ, ਅੱਗੇ 23 ਵਾਲੇ ਬਣ ਜਾਣੇ ਆ ਜੀ। ਸਵੇਰ ਦੀ 6 ਵਜੇ ਦੀ ਬਰਸਾਤ ਹੋ ਰਹੀ ਹੈ।
ਤੇ ਕੋਈ ਦੇਖਣ ਆਇਆ ਤੁਹਾਡੇ, ਹੁਣ ਤੋਂ ਸਾਰ ਲਈ ਕਿਸੇ ਨੇ?
ਦੇਖਣ ਸਾਰ ਹੁਣ ਤਾਂ ਆਉਣਗੇ ਜੀ, ਪਹਿਲਾਂ ਆਉਣਾ ਚਾਹੀਦਾ ਸੀ ਜਦੋਂ ਮਤਲਬ ਕਿ ਸਫਾਈ ਜਿਹੜੀ ਅੱਗੇ ਸਾਡੇ ਜੰਗਲਾਤ ਲੱਗਦਾ ਗੁਰਦਿਆਲਪੁਰੇ ਦਾ, ਉਹਦੀ ਸਫਾਈ ਹੋਣ ਵਾਲੀ ਹੈ, ਉੱਥੇ ਬੰਦ ਪਿਆ ਸਾਰਾ। ਉਹਦੇ ਵਿੱਚ ਜਿਹੜਾ ਵੀ ਉਹ ਜੰਗਲਾਤ ਮੈਂ ਜੋ ਵੀ ਦਰਖਤ ਹੈਗਾ ਵਿੱਚ ਡਿੱਗ ਪੈਂਦੇ ਨੇ, ਉਹਦੀ ਸਫਾਈ ਹੋਵੇ, ਪਾਣੀ ਜਿਹੜਾ ਹੈਗਾ ਉਹ ਆਪਦਾ ਸਿੱਧਾ ਭੱਜੇ। ਇਹ ਪਰ ਉਹਦੀ ਹੈ ਨਹੀਂ ਸਫਾਈ ਹੈਗੀ।
ਕਿਹੜੇ ਕਿਹੜੇ ਪਿੰਡ ਲੱਗ ਰਹੇ ਇਸ ਟਾਈਮ ghaggar ਦੇ ਕੰਢੇ?
ਇਸੇ ਸਪਰੇੜੀ ਛੰਨਾ ਪਿੱਛੇ ਜੀ ਸਮਾਨਪੁਰ ਹੈ ਜੀ, ਰੱਤਾ ਖੇੜਾ ਜੀ ਹਰਿਆਣੇ 'ਚ ਪੈਂਦਾ ਹੈ, ਇੱਧਰ ਭਾਟੀਆਂ ਹਰਿਆਣੇ 'ਚ ਪੈਂਦਾ ਹੈ, ਇੱਧਰ ਅੱਗੇ ਹਰਚੰਦਪੁਰਾ, ਬਾਦਸ਼ਾਹਪੁਰ, ਇਹ ਸ਼ਤਰਾਣੇ ਤੱਕ ਜਾਂਦੇ ਜੀ ਅੱਗੇ।
ਇਹ ਮਾਰ ਕਰੇਗੀ?
ਮਾਰ ਕਰਦਾ ਸ਼ਤਰਾਣੇ ਤੱਕ ਜੀ।
ਲਖਵਿੰਦਰ ਸਿੰਘ ਜੀ, ਕੀ ਕਹੋਗੇ ghaggar ਬਾਰੇ?
ghaggar ਦੇ ਬਾਰੇ ਪਾਣੀ ਦਾ ਬਹਾਅ ਬਹੁਤ ਤੇਜ਼ ਹੈ ਜੀ, ਪਾਣੀ ਵੱਧਦਾ ਜਾ ਰਿਹਾ ਤੇ ਫਸਲਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ। ਤੇ ਅੱਜ ਸਵੇਰ ਸਵੇਰੇ ਐਸਡੀਐਮ ਸਾਹਿਬ ਆਏ ਸੀ, ਮੈਡਮ ਵੀ ਆਈ ਸੀ ਇੱਥੇ, ਤੇ ਉਹਨਾਂ ਨੇ ਮਤਲਬ ਜਾਇਜ਼ਾ ਲਿਆ ਤੇ ਉਹ ਚਲੇ ਗਏ ਆ। ਮਤਲਬ ਪ੍ਰਸ਼ਾਸਨ ਦਾ ਇਹ ਅਸੀਂ ਕਹਿੰਦੇ ਪ੍ਰਸ਼ਾਸਨ ਕੋਈ ਧਿਆਨ ਕਰੇ ਕਿ ਸਾਡਾ ਪਿੰਡ ਮਾਰ ਤੋਂ ਬਚ ਸਕੇ। ਤੇ ਪਿੰਡ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ, ਆਏ ਸਾਲ ਨੁਕਸਾਨ ਹੁੰਦਾ, ਜਦੋਂ ਪਾਣੀ ਆਉਂਦਾ ਪਿੰਡ ਦਾ ਨੁਕਸਾਨ ਹੁੰਦਾ। ਤੇ ਅਜੇ ਤੱਕ ਇਹਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਅਸੀਂ ਕਹਿੰਦੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ ਕਿ ਤਾਂ ਕਿ ਪਿੰਡ ਸਾਡਾ ਬਚ ਸਕੇ। ਇੱਧਰ ਹਰਿਆਣੇ 'ਚ ਪਿੰਡ ਪੈਂਦਾ ਭਾਟੀਆਂ ਦਾ, ਇੱਧਰ ਬੜਾ ਨੁਕਸਾਨ ਹੁੰਦਾ ਜਾ ਕੇ ਗੂਲਾ, ਚੀਕਾ, ਕੈਂਥਲ ਤੱਕ ਪਾਣੀ ਮਾਰ ਕਰਦਾ। ਇਸ ਕਰਕੇ ਅਸੀਂ ਕਹਿੰਦੇ ਕੋਈ ਪੁਖਤਾ ਬੰਦੋਬਸਤ ਹੋਣ ਤੇ ਸਾਡੀ ਸਰਕਾਰ ਧਿਆਨ ਦੇਵੇ ਇੱਧਰ ਤੇ ਕੋਈ ਪਿੰਡ ਦਾ ਸੁਧਾਰ ਹੋ ਸਕੇ, ਪਿੰਡ ਬਚ ਸਕੇ।
SDM ਸਾਹਿਬਾ, ਤੁਸੀਂ ਘੁੰਮ ਰਹੇ ਹੋ, ਮੈਂ ਜਾ ਕੇ ਆਇਆ ਰਤਨਹੇੜੀ, ਤੁਸੀਂ ਸੱਪਰਹੇੜੀ ਵੀ ਦੇਖਿਆ ਹੋਣਾ। ਤੇ ਮੈਂ ਦੇਖ ਰਿਹਾ ਇੱਧਰ ਸੱਪਰਹੇੜੀ ਵਾਲੇ ਪਾਸੇ ਹੀ ਪਾਣੀ ਫੈਲ ਰਿਹਾ ਹੈ ghaggar ਦਾ ਖੇਤਾਂ 'ਚ, ਤੇ ਇੱਧਰ ਵੀ ਖੇਤਾਂ 'ਚ ਰਤਨਹੇੜੀ ਵੀ ਮਤਲਬ ਪੁਲ ਦੇ ਨਜ਼ਦੀਕ ਅਸੀਂ ਦੇਖਿਆ ਹੈ ਵੀ ਪਾਣੀ ਖੇਤਾਂ 'ਚ ਫੈਲ ਰਿਹਾ ਹੈ। ਔਰ ਕਿਸਾਨਾਂ ਦਾ ਇਹ ਕਹਿਣਾ ਹੈ ਵੀ ghaggar ਦੇ ਵਿੱਚ ਜਿਹੜੇ ਦਰਖਤ ਖੜੇ ਹੈ, ਉਹ ਵੀ ਇੱਕ ਰੁਕਾਵਟ ਬਣ ਰਹੇ ਹੈ।
ਇਸ ਤਰ੍ਹਾਂ ਹੈਗਾ, ਜਿਹੜਾ ghaggar ਨਦੀ ਹੈ, 2 ਦਿਨ ਪਹਿਲਾਂ ਸੁਖਨਾ ਲੇਕ ਦੇ ਗੇਟਸ ਖੋਲ੍ਹੇ ਸੀ, ਇਸ ਕਰਕੇ ਲੈਵਲ ਰਾਈਜ਼ ਹੋਇਆ ਸੀ, ਬਟ ਉੱਥੋਂ ਤਾਂ ਅੰਡਰ ਕੰਟਰੋਲ ਹੈ। ਬਟ ਜਦੋਂ ਟਾਂਗਰੀ ਤੇ ਮਾਰਕੰਡਾ ਆ ਕੇ ghaggar 'ਚ ਮਿਲਦੇ ਆ, ਤਾਂ ਉਹਦੇ ਕਰਕੇ, ਕਿਉਂਕਿ ਟਾਂਗਰੀ ਔਨ ਰਾਈਜ਼ ਹੈ ਕੰਟੀਨਿਊਸਲੀ ਤੇ danger ਲੈਵਲ ਤੇ ਚੱਲ ਰਹੀ ਹੈ, ਇਸ ਕਰਕੇ ghaggar ਦਾ ਲੈਵਲ ਵਧਿਆ ਹੈ, ਜਿਹੜੀ ਕਿ ਆ ਕੇ ਆਪਣੇ ਸਮਾਣਾ ਰਤਨਹੇੜੀ ਟੱਚ ਕਰ ਰਹੀ ਹੈ ਤੇ ਉਸ ਤੋਂ ਬਾਅਦ ਬਾਦਸ਼ਾਹਪੁਰ ਪਾਤੜਾਂ ਵੱਲ ਨੂੰ ਜਾ ਰਹੀ ਹੈ। ਤੇ ਆਪਣੇ ਸਮਾਣਾ ਦੇ ਜਿਹੜੇ ਪਿੰਡ ਨੇ ਰਤਨਹੇੜੀ, ਮਰੋੜੀ, ਮਰਦਾਹੇੜੀ, ਸਪਰਹੇੜੀ, ਉਹਦੇ ਕਰਕੇ ਇਫੈਕਟ ਹੁੰਦੇ ਨੇ। ਤੇ ਅਸੀਂ ਸਾਰਾ ਮੁਆਇਨਾ ਕੀਤਾ ਹੈਗਾ, ਪ੍ਰਸ਼ਾਸਨ ਪੂਰਾ ਸੁਚੇਤ, ਅਸੀਂ ਸਾਰੀ ਤਿਆਰੀ ਕੀਤੀ ਹੋਈ ਹੈ। ਤੇ ਇਹ ਜਿਹੜਾ ਪਾਣੀ ਹੈ, ਜਿਵੇਂ ਹੁਣ ਲੈਵਲ ਵੱਧ ਰਿਹਾ ਥੋੜਾ, ਤਾਂ ਖੇਤਾਂ ਵਿੱਚ overflow ਕਰ ਰਿਹਾ ਹੈ, ਬਟ ਇਹ 'ਚ ਕੋਈ ਵੀ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਤਾਂ ਅਸੀਂ ਅਲਰਟ ਜਾਰੀ ਕੀਤਾ ਹੈ ਕਿ ਕੋਈ ਵੀ ਜਿਹੜੇ ਹੈਗੀ ਆ ਪਬਲਿਕ ਖੇਤਾਂ 'ਚ ਨੇੜੇ ਨਾ ਜਾਵੇ ghaggar ਦੇ ਨੇੜੇ। ਸਾਡੇ ਵੱਲੋਂ ਸਾਰੀ ਤਿਆਰੀ ਹੈ, ਅਸੀਂ ਸਾਰਾ ਕੰਟੀਨਿਊਸਲੀ ਇਨ ਟੱਚ ਹੈਗੇ ਆ ਸਾਰਿਆਂ ਦੇ, ਤੇ ਕੋਈ ਵੀ ਜ਼ਿਆਦਾ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ। ਅਸੀਂ ਟਾਈਮ ਟੂ ਟਾਈਮ ਇਹਨੂੰ ਮੋਨੀਟਰ ਕਰ ਰਹੇ ਹੈਗੇ ਆ ਤੇ ਸਾਡਾ ਜਿਹੜਾ ਵੀ ਬੈਸਟ ਪੋਸੀਬਲ ਹੈਗਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ ਤੇ ਅਸੀਂ ਟਾਈਮ ਟੂ ਟਾਈਮ ਖਬਰ ਲੈਂਦੇ ਰਹਾਂਗੇ ਤੇ ਹੁਣ ਵੀ ਅਸੀਂ ਸਾਰੀ ਵਿਜ਼ਿਟ ਹੀ ਕਰ ਰਹੇ ਹਾਂ ਸਾਰੀ ਜਗ੍ਹਾ।
Thank you madam. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।